ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ ਸੁਲਤਾਨਪੁਰ ਨਗਰੀ ਤੋਂ। ਵੀ ਚਲੋ ਐਮਰਜੈਂਸੀ, ਆਪਣਾ ਜਿਹੜਾ ਨਾਲ ਬੰਦਾ ਰਹਿੰਦਾ ਸੀ, ਉਹਦੇ ਘਰ ਦੀ ਦੇ ਜਵਾਕ ਹੋਣ ਵਾਲਾ ਸੀ, ਉਹਨੂੰ ਲੈ ਕੇ ਆਏ 2 ਵਜੇ ਤੇ ਹੁਣ ਇੱਥੋਂ ਵਾਪਸੀ ਕਰਨ ਲੱਗੇ ਆ। ਤੇ ਹੁਣ ਟਾਈਮ ਹੋ ਗਿਆ ਵਾ, 4 ਵੱਜ ਗਏ ਆ। ਤੇ ਕਰੋ ਦਰਸ਼ਨ ਗੁਰਦੁਆਰਾ ਬੇਰ ਸਾਹਿਬ ਦੇ। ਪਰਮਾਤਮਾ ਕਿਤੇ ਸਾਨੂੰ ਵੀ ਐਸ ਲਾਈਨ ਦੇ ਵਿੱਚ ਲਾ ਲਾ, ਜਿਹੜੇ ਲੋਕ 4 ਵਜੇ ਉੱਠ ਕੇ, 2:30 ਵਜੇ ਉੱਠ ਕੇ ਗੁਰਦੁਆਰਾ ਸਾਹਿਬ ਸੇਵਾ ਕਰਨ ਆਉਂਦੇ ਆ। ਹੁਣ ਤੇ ਇਸ਼ਨਾਨ ਪਾਣੀ ਕੀਤਾ ਨਹੀਂ, ਉਦਾਂ ਹੀ ਭੱਜ ਆਏ ਤੇ ਬਾਹਰੋਂ ਹੀ ਦਰਸ਼ਨ ਕਰਾ ਦਿੰਨੇ ਆ। ਪਰਮਾਤਮਾ ਸੁੱਖ ਰੱਖੇ। ਵਾਹਿਗੁਰੂ, ਇਹੋ ਇਸ ਲਾਈਨ ਚ ਲਾ ਲਾ, ਤੇਰੇ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈਗੀ, ਕੋਈ ਵੀ। ਸਾਰੀ ਦੁਨੀਆਦਾਰੀ ਸਭ ਝੂਠੇ। ਕਰੋ ਦਰਸ਼ਨ। ਸੰਗਤਾਂ ਪੂਰੇ ਸੱਚੇ ਸੁੱਖ ਰੱਖ, ਨਿਮਰਤਾ ਬਖਸ਼। ਲਾਉਣੇ ਨੂੰ ਫੋਨ। ਹੁਣ ਆ ਗਏ ਆਪਾਂ ਸ਼ੈੱਡ ਦੇ ਵਿੱਚ। ਹੈਗਾ ਨੰਬਰ, ਲਾ ਉਹਨੂੰ ਕਹਿ ਬਣਾ ਜਾ ਯਾਰ। ਦਵਾਈਆਂ ਲੋਡ, ਇਹ ਕਿੱਥੇ ਸਾਰੀ ਲੱਦਣੀ ਉੱਤੇ? ਲੀਡਰ ਤੇ ਟੌਪਿਕ ਸਭ ਤੋਂ ਵਧੀਆ, ਨਾ ਇਹ ਕਣਕ ਨੂੰ ਨੁਕਸਾਨ ਕਰਨ, ਨਾ ਕੁਛ ਹੋਰ। ਦੂਜੀ ਤੇ ਕਣਕ ਨਾਲ ਨੁਕਸਾਨ ਬਹੁਤ ਕਰ ਦਿੰਦੀ ਹੈ। ਆਰਐਸ ਦੀ ਖਾਦ ਲੱਦ ਕੇ, ਹੈਂ? ਤੇ ਤੂੰ ਉਹ ਟੈਂਕੀ ਘੱਲ ਦੇ ਹਾਂ, ਜਾਂ ਜੀਪ ਤੇ ਜਾ ਕੇ ਜਾਣੀ ਪੈਣੀ। ਡਰਮ ਮੁੜ ਕੇ ਤੇ ਮਹਿੰਗੀ ਮੰਗਾਈ ਖਾਦ ਤੇ ਪੈ ਚੱਲੀ ਸਾਰੀ, ਮਸਾਂ ਹੀ ਕੰਮ ਨਿਬੜਨ ਲੱਗਾ। ਤੇ ਹੁਣ ਪਾਰ ਜਾ ਕੇ ਖਾਦ ਨਾਲੇ ਕਣਕ ਭਰੀਚਣ ਡਈ ਆ। ਅੱਜ
ਮੋਟਰਸਾਈਕਲ ਤੇ ਜਾਣਾ, ਕੋਈ ਗੱਲ ਨਹੀਂ।
ਓ ਯਾਰ, ਉਹਨੇ ਮੇਲਾ ਫਿਰ ਉਦੋਂ ਮੇਰੇ ਫੋਨ ਲਾਇਆ।
ਆਹ ਟਰੈਕਟਰ, ਖਾਦ ਹੋ ਗਈ ਫਿੱਟ। ਚੱਲ ਆ ਜਾਓ, ਆ ਜਾਓ, ਫਿਰ ਚੱਲੀਏ।
ਹੋ ਗਿਆ ਲਾਲਾ, ਮੱਠੇ ਮੱਠੇ ਆਉਣ ਦੇ।
ਬਸ ਦੇ। ਹੁਣ ਗੱਲ ਕਰਦੇ ਜਿਸ ਤਰ੍ਹਾਂ ਕੱਲ੍ਹ ਵੀਰ ਪੁੱਛਦੇ, ਇਹ 45 ਫੁੱਟ ਆ। ਤੇ ਜਾਂ ਇੱਕ ਗੇੜਾ ਹੋਰ ਲਾਉਣਾ ਪੈਣਾ। 50 ਬੋਰੇ ਹੈਗੇ ਨਹੀਂ, ਮਾਰ ਗਿਆ ਪੈਂਤਰਾ। ਅੱਛਾ, ਅੱਛਾ, ਤੇ ਵਜ਼ਨ ਜ਼ਿਆਦਾ ਬਣ ਜਾਣਾ ਯਾਰ। ਚੱਲ ਬਾਬਾ ਜਾਣ ਦੇ। ਐ ਸਿਰੇ ਤੇ ਜਾਣਾ ਪੈਣਾ ਈ ਉਧਰੋਂ ਵੀ। ਓ ਭਾਊ, ਧੌਣ ਪਿੱਛੇ ਕਰ। ਹੌਲਾ ਹੀ ਆ, ਉਧਰ ਵਜ਼ਨ ਜ਼ਿਆਦਾ ਗਾੜੀ। ਬਾਬਾ ਸ਼ੋ ਬਚਾ ਕੇ ਗਾੜੀ।
ਆ ਗਿਆ, ਗਿਆ, ਗਿਆ।
ਨਹੀਂ, ਨਹੀਂ। ਥੋੜਾ ਜਾਣ ਦੇ ਯਾਰ ਗਾੜੀ। ਚੱਲ, ਇਧਰੋਂ ਲੈ ਸੌਖਾ ਜਾ।
ਬਸ, ਬਸ। ਬਸ ਟਾਇਰ ਲੱਗ ਜਾਣੇ ਪਹਿਲੋਂ ਸ਼ੋ ਤੋਂ ਵੀ। ਵੇਖ ਮੋਹਨ ਗਾੜੀ।
ਜਾਣ ਦੇ, ਜਾਣ ਦੇ, ਜਾਣ ਦੇ।
ਬਸ, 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 ਬਸ ਕਰ, ਬਸ ਕਰ।
ਖਲੋ ਜੋ, ਅਜੇ ਸਿਆਲ ਚ ਨਾ ਅੰਡੇ ਚੰਗਾ ਨਹੀਂ ਹੁੰਦਾ। ਗਰਮੀ ਚ ਆਂਡੇ। ਜਿਹੜਾ ਟਾਈਮ ਆਂਡੇ ਖਾਣ ਵਾਲਾ, ਉਹ ਤੁਸੀਂ ਨਿਕਾਲਣ ਲੱਗੇ ਆ ਤੇ। ਕੁੱਕੜੀਆਂ ਯਾਰ ਖੁੱਲ੍ਹੀਆਂ ਚਰਨ ਨਾ ਫੇਰ। ਚੱਲ ਵੀ ਸ਼ੇਰਾ ਹੁਣ ਜੌਂਡੀਅਰ ਅਰਜਨ। ਤੇ ਤੂੰ ਪਾਰ ਲੰਘ ਆਇਆ ਓਏ।
ਮੈਂ ਨਾ ਰੋਟੀ ਖਾ ਜੂ, ਨਾਲੇ ਕਹੀ ਲੈ ਜੂੰਗਾ। ਕਹੀ ਉਹ ਮਾਸਟਰਾਂ ਵਾਲੀ ਚ ਪਈ।
ਚੱਲ ਵੀ ਚੱਲ ਵੀ ਚੱਲ, ਗیا ਈ ਜਵਾਨਾ। ਦੂਜਾ ਟਰੈਕਟਰ ਨਹੀਂ ਜਾਂਦਾ। ਤੂੰ ਵੀ ਹੁਣ ਲੈ ਆ ਤੇ ਹੁਣ ਤੂੰ। ਮੈਨੂੰ ਪਤਾ ਲੱਗਾ ਕਹਿੰਦਾ ਸਵਰਾਜ ਆ ਗਿਆ ਆਪਣਾ ਸਪਰੇਅ ਵਾਲਾ ਘੋੜਾ ਹੁਣ ਇੱਧਰ। ਕਣਕ ਬਹੁਤ ਟੌਪ ਦੀ ਆ, ਮਗਰੇ ਜੌਂਦਰ ਵਾਲੀ। ਮੋਹਨ ਇਧਰੇ।
ਲੋਕਾਂ ਕਰੀ ਜਾਣਾ ਇਹ ਟੈਂਪੂ ਆ।
ਆ ਮੋਹਨ ਵਾ ਵੇਖ ਬੰਦਾ ਸਾਡਾ ਸਾਗ ਦੇ ਨਾਲ ਚਾਹ ਨਾਲ ਰੋਟੀ ਖਾਣ ਡਿਆ, ਨਾ ਮੁੱਛਾਂ ਨਾ ਅਜੇ ਦਾੜ੍ਹੀ।
ਨਹੀਂ ਡੱਕਣਾ।
ਬਾਬਾ ਜੀ ਮਿੱਠਾ ਛੱਡਿਆ ਵਾ।
ਮੈਂ ਨਹੀਂ ਛੱਡਿਆ ਭਾਜੀ, ਅਸੀਂ ਸਾਰਾ ਕੁਝ
ਜੋਦੇ ਨੇ ਹੁਣ ਖਾ ਲੈਣਾ। ਮਿੱਠਾ ਛੱਡਿਆ।
ਮਿੱਠਾ ਛੱਡਿਆ ਵਾ, ਰੱਜ ਲੱਡੂ ਖਾ ਲੈਂਦੇ ਆ। ਇਹ ਮੁਰੱਬੇ ਵਿੱਚ ਠੋਕੇ ਉਹਨਾਂ, ਇਹ ਕਿੱਥੇ ਮਿੱਠਾ ਛੱਡਣ ਦਿੰਦੇ ਸਾਨੂੰ।
ਬਾਬਾ ਜੀ ਕੀ ਕਹਿੰਦਾ? ਕਹਿੰਦਾ ਨਹੀਂ ਮਿੱਠਾ ਛੱਡਿਆ ਕਰ, ਲੱਡੂ ਲੁੱਡੂ ਹੋਵੇ ਫਿਰ ਖਾ ਲਈਦਾ।
ਨਹੀਂ, ਇੱਧਰ ਵੇਖ ਮੋਹਨ ਦਾ ਸਕੀਮ।
ਉਹ ਜ਼ਿਆਦਾ ਨਾ ਖਾਓ।
ਵਿੱਚੇ ਸਾਗ ਤੇ ਵਿੱਚੇ ਲੱਡੂ ਤੇ ਵਿੱਚੇ ਚਾਹ।
ਬਾਬਾ ਦੇ ਦੇ ਯਾਰ ਅੱਧਾ ਕੁ।
ਹੁਣ ਚਾਰ ਪੰਜ ਵਾਰੀ ਚਾਹ ਪੀਣੀ ਤੇ ਚਾਰੇ ਪੰਜੀ ਵਾਰੀ ਮਿੱਠੇ ਵਾਲੀ ਪੀਤੀ, ਉਹ ਨਹੀਂ ਹੁੰਦਾ।
ਅੱਛਾ।
ਕਦੇ ਕਦੇ।
ਬਾਹੂਬਲੀ, ਯਮਰਾਜ।
ਯਾਰ ਮੈਂ ਕਦੋਂ ਛੱਡਿਆ ਤੈਨੂੰ?
ਹਾਫ ਦੀ ਟਿੱਚਰ ਕਰਦਾ, ਮੁੜ ਕੇ ਕਹਿੰਦਾ ਮੈਨੂੰ ਟਿੱਚਰ ਕਰਦਾ। ਕਿਹੜਾ ਬਾਹੂਬਲੀ ਯਮਰਾਜ? ਕੌਣ ਹੈ?
ਉਹਦੇ ਟ੍ਰੇਨ 'ਚ ਇਹੋ ਜਿਹੇ
ਆ ਹੈਗਾ।
ਉਹ ਜੀ ਗੱਲ ਨਾ ਕਰੀਂ, ਵਲੌਗ ਬਣ ਡਿਆ ਮੁੜ ਕੇ ਨਾ।
ਮੈਂ ਬਹੁਤੇ ਸਤਾਉਂਦੇ ਟ੍ਰੇਨ 'ਚ।
ਤੈਨੂੰ ਕੀ ਕਿਹਾ? ਸੱਚੀ ਦੱਸ।
ਨਾਲੇ ਤਾੜੀ ਮਾਰ ਦੇਣੀ ਤੇ ਨਾਲੇ।
ਨਹੀਂ, ਤਾੜੀ ਮਾਰ ਕੇ ਕੀ ਕਹਿੰਦੇ ਹੈਂ? ਯਮਰਾਜ ਬੋਲ ਕੇ ਉਹਨਾਂ।
ਵਾਕਿਆ ਬੜੀ ਸਵਾਦ ਬਣੀ ਸੱਚਾ ਓਏ। ਗ੍ਰੀਨ ਟੀ ਨਿੰਬੂ ਦਾ ਵਿੱਚ ਲੈਮਨ ਦਾ ਸਵਾਦ ਆਉਣ ਡਿਆ।
ਹਲੇ ਉਹ ਮਸਾਲਾ ਲਿਆਉਣਾ ਪਵੇ ਪੱਪੂ ਤੋਂ। ਦਹੀਂ ਚ ਪਾ ਕੇ, ਲੱਸੀ ਚ ਪਾ ਕੇ।
ਬਾਬਾ, ਬਾਬਾ, ਦਾੜ੍ਹਾ ਸਾਫ਼ ਕਰ ਯਾਰ।
ਨਹੀਂ, ਇਹਦੇ ਨਾਲ ਸ਼ੀਟ ਸ਼ਰਟ ਟੱਪ ਟੌਪ ਆ। ਗੇਅਰ ਜਿਹਾ ਲਾਉਂਦਾ ਇਹ, ਆਨੰਦ ਜਿਹਾ ਪੂਰੇ ਨਜ਼ਾਰੇ ਜਿਹੇ ਲੈਣ ਡਿਆ ਮੈਂ। ਦੋਵੇਂ ਸ਼ੇਰ ਆਪਣੇ। ਇੱਕ ਬੰਦੇ ਨੇ ਵੇਖਿਆ, ਉਹਨੇ ਅਗਲੇ ਟਾਇਰਾਂ ਨੂੰ ਤੇ ਪੂਰਾ ਲਵਾ ਕੇ ਤੇ ਮਗਰਲੇ ਟਾਇਰਾਂ ਨੂੰ ਇੰਨਾ ਇੰਨਾ ਲਵਾਇਆ। ਬਾਹਰ ਮੋੜ ਤੇ ਜਾ ਕੇ ਲਵਾਵਾਂਗੇ ਹੁਣੇ। ਪੈਂਦਾ ਫਰਕ ਉਤਰਾਂ ਉਹਦੇ ਨਾਲ ਥੋੜ੍ਹਾ ਜਿਹਾ ਕਟਾਈ ਦਾ। ਹੈਗਾ ਹੀ ਬਾਬੇ ਵਾਂਗੂ ਲੱਗਦਾ ਹੀ ਟਾਂਗਾ ਜਿਹਾ। ਚਲੋ ਚਲੋ, ਅੱਜ ਝੱਲੀਆਂ ਤੇ ਆ ਗਏ ਫੇਰ, ਮੇਰੀ ਝੱਲੀ ਤੇਰੀ ਝੱਲੀ। ਹਾਂਜੀ, ਲੱਕ ਦੁਖਦਾ?
ਨਹੀਂ ਨਹੀਂ, ਆਵੇ ਆਪਣੀ ਝੱਲੀ ਭਰੀ ਪਈ ਆ।
ਵੈਲਡਿੰਗ ਕੀ ਕਰਨ ਲੱਗੇ ਆ?
ਇਹ ਵੈਲਡਿੰਗ ਵਾਲੇ ਚੱਲਣੀਆਂ ਟੂਟੀਆਂ।
ਹੋਰ।
ਬਹੁਤ ਸਤਾਉਂਦੇ।
ਪੈਪ ਕਿੱਥੇ ਸੀ?
ਐਂਗਲ ਦਾ ਟੋਟਾ ਜਿਹਾ ਲੱਭ ਕੇ ਇੱਥੇ ਲਾ ਦਈਏ ਸਿੱਧਾ ਐਂਗਲ।
ਇੱਥੇ ਹੋਰ
ਹੋਵੇ ਨਾ, ਕੱਟ ਕੇ ਲਾ ਦਿੰਦੇ। ਐਂਗਲ ਵੀ ਇੱਥੇ ਪਏ ਹੋਣੇ। ਉਹ ਗ੍ਰਾਈਂਡਰ ਨਹੀਂ ਹੈਗਾ ਲੱਭਣਾ।
ਗ੍ਰਾਈਂਡਰ ਨਹੀਂ, ਗ੍ਰਾਈਂਡਰ ਨਹੀਂ।
ਅੱਖਾਂ ਬੰਦ ਕਰ ਲਿਆ ਕਰ। ਭੰਨ ਲੈ ਇੱਕ ਨਹੀਂ ਮਾੜਾ ਜੁਗਾੜ ਜਿਹਾ। ਘਰ ਤੂੰ ਮੈਂ ਜਦੋਂ
ਇਹਦੇ ਵਿੱਚ ਆਪਾਂ ਕੀਤਾ 400 ml Excel ਤੇ ਇੱਕ ਡੱਬਾ ਟੌਪਿਕ ਦਾ ਤੇ 5 ਗ੍ਰਾਮ ਇਨਫਿਨਿਟੀ। ਤੇ ਇਹ ਹੁਣ ਕਰਨ ਡਏ ਅਸੀਂ ਟੌਪਿਕ ਤੇ ਲੀਡਰ। ਤੇ ਕੰਮ ਚੱਲਣ ਡਿਆ ਪੂਰਾ ਜੋਰਾਂ ਸ਼ੋਰਾਂ ਨਾਲ। ਪਾਰ ਆਪਣੀ ਹੋਣ ਡਈ ਫਾਰਮ ਤੇ ਸਪਰੇ। ਟੌਪਿਕ ਤੇ ਲੀਡਰ, ਇੱਕ ਪੈਕ ਟੌਪਿਕ ਦਾ, ਇੱਕ ਲੀਡਰ ਦਾ, ਨਾਲ 2,4-D। ਭਾਰੇ ਟਰੈਕਟਰਾਂ ਦਾ ਇਹ ਫਾਇਦਾ ਵੀ ਉੱਠਦੇ ਅਠਦੇ ਨਹੀਂ ਪੰਪ ਤੇ। ਓਦਾਂ ਪੰਪ ਨਾਲ ਨਜ਼ਾਰਾ ਤੇ ਬੜਾ ਐ, ਵੇਖ ਲਾ ਸਾਰੀਆਂ ਨੋਜ਼ਲਾਂ ਬਰੋਬਰ ਸੁੱਟਦੀਆਂ ਈ।
ਚੇਤਾ ਭੁੱਲ ਗਿਆ ਖਾਦ ਪਾਉਣ ਦਾ। ਮੁੱਠ ਘੱਟ ਸੁੱਟੋ ਓਏ। ਇਹ ਵੀ ਲਾਏ ਅੱਜ ਖਾਦ ਪਾਉਣ। ਮਗਰੇ ਰੱਖ ਇਹਨਾਂ ਦੇ ਪੁੱਤ ਬੋਰੇ ਤੂੰ। ਜੋਬਣਾ, ਜ਼ੋਰ ਨਾ ਮਾਰ, ਬਾਂਹ ਜਾਨ ਨਹੀਂ ਹੈਗੀ ਓਏ। ਘਿਓ ਓਸ ਤਰ੍ਹਾਂ ਦਾ ਲੈ ਦਾ ਸਾਹ, ਤੇਰੇ ਨਾਲੋਂ ਜ਼ਿਆਦਾ ਤਾਂ ਭਈਆ ਵਿਚਕਾਰਲਾ ਸੁੱਟਣ ਡਿਆ। ਜ਼ੋਰ ਨਾ ਮਾਰ। ਓ ਵੇ ਭਈਆ ਕਿੰਨੀ ਸਪੀਡ ਨਾਲ ਮਾਰਦਾ ਵੇ। ਤੂੰ ਤੇ ਉੱਥੇ ਪੈਰਾਂ 'ਚ ਹੀ ਸੁੱਟੀ ਜਾਣਾ। ਹੋਰ ਮਾਰ ਜ਼ੋਰ ਨਾਲ ਜੋਬਣਾ। ਤੇਰੀ ਤਾਂ ਉਹਦੇ ਤਾਈਂ ਪਹੁੰਚਦੀ ਨਹੀਂ ਖਾਦ ਓਏ। ਉਹਨੂੰ ਆਪਦੇ ਨਾਲ ਜੋੜ ਕੇ ਰੱਖ ਫੇਰ। ਹੁਣ ਇੱਧਰ ਸਾਰੇ ਗੇੜਾ ਗੂੜਾ ਕੱਢ ਕੇ, ਖਾਦ ਖੂਦ ਪਾ ਕੇ, ਹੁਣ ਚੱਲੇ ਆਂ ਤਾਂਹ ਵਾਲੀ ਪੈਲੀ 'ਚ ਗੇੜਾ ਮਾਰਨ। ਉੱਥੇ ਕਣਕਾਂ ਵਾਲੀਆਂ ਮੋਟਰਾਂ ਚੱਲਣ ਡਈਆਂ। ਪਰਾਲੀ ਦਾ ਇੱਕ ਟਰਾਲਾ ਹੋਰ ਲੈ ਆਈਏ ਨਾ। ਵੇਚ ਤੇ ਦਿੱਤੀ ਹੁਣ ਤੇ ਵੇਖੋ। ਆ ਯਾਰ ਲੱਕੜਾਂ ਲੁੱਕੜਾਂ ਲੱਦ ਕੇ ਨਾ ਖੜੀਏ ਕਿਸੇ ਦਿਨ, ਵਾਹਵਾ ਬਾਲਣ ਮੁੱਕ ਗਿਆ ਪਿੰਡ ਆਪਣੇ। ਨਹੀਂ ਤੇ ਇੱਥੋਂ ਕਿਸੇ ਨੇ ਇੱਦਾਂ ਹੀ ਚੁੱਕ ਚੱਕ ਕੇ ਲੈ ਜਾਣੀਆਂ। ਤੋਂ ਤਰਪਾਲ ਪਾਈ ਘੇਰੇ ਘੇਰੇ ਕਰਮਾਂ ਵਾਲਿਆਂ ਦੇ। ਆਵੇ ਆ ਐਂਗਲ ਪੇ ਉੱਪਰ, ਇੱਧਰ, ਇੱਧਰ ਆ ਗਿਆ, ਇੱਧਰ, ਇੱਧਰ। ਆ ਸੈਂਟਰ ਕੇ ਭੀਤਰ ਜਿਹੜਾ ਐਂਗਲ ਹੈ। ਚੱਲ। ਯਾ ਇੱਧਰਲੇ ਬੰਨੋਂ ਹਵਾ ਬੜੀ ਵਗਦੀ ਤੇ ਡੰਗਰਾਂ ਨੂੰ ਠੰਡ। ਬਸ ਇਹ ਮਿੱਟੀ ਮੂੰਹ ਬੰਨ੍ਹੀ ਜਾਓ, ਬਲਕਿ ਨਹੀਂ ਲੋੜ। ਆ ਫੜੀ ਜਾ ਪੁੱਤ, ਇੱਥੇ ਜੋੜਾਂ ਤੇ ਰੱਖ ਦੋ ਅਗਲੇ ਸਿਰੇ, ਅਗਲੇ ਸਿਰੇ।
ਜੋੜਾਂ ਤੇ ਰੱਖਣਾ, ਜੋੜਾਂ ਤੇ।
ਥੋੜ੍ਹੀ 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 ਹੋਰ ਪਾਈ ਆ, ਦੋ ਦੋ ਟੱਪੇ ਹੋਏ।
ਮੂੰਹ ਇਹਨਾਂ ਥੱਲੇ ਵੜ ਕੇ ਤੇ ਰੱਖ ਦੇ।
ਚੰਗਾ, ਅਗਲੇ ਸਿਰੇ ਪਹਿਲਾਂ ਰੱਖ ਲਓ, ਫੇਰ ਆ ਜੋੜ ਤੇ ਰੱਖ ਲਾਂਗੇ। ਕਿਉਂਕਿ ਠੰਡ, ਪਿੰਡ ਆਪਾਂ ਪੂਰਾ ਸ਼ੈੱਡ should ਢੱਕਿਆ ਵਾ, ਇੱਥੇ ਥੋੜ੍ਹਾ ਜਿਹਾ ਰਹਿ ਜਾਂਦਾ, ਫੇਰ ਠੰਡ ਦਾ ਵਿੱਚ ਡੰਗਰਾਂ ਦਾ ਬੜਾ ਔਖਾ ਹੋ ਜਾਂਦਾ। ਬੈਠੇ ਤੇ ਰਹਿੰਦੇ ਆ, ਫੇਰ ਵੀ ਔਖਾ ਹੁੰਦਾ। ਹੁਣ ਲਾ ਤਾ ਆਪਾਂ ਨੇ, ਤਰਪਾਲ ਪਾ ਤੀ ਆ। ਅਗਲਾ ਬੰਨਾ ਵੀ ਬੰਦ ਕਰ ਦਾਂਗੇ, ਪੂਰਾ ਨਿੱਘ ਹੋ ਜੂ। ਜੇ ਮੈਂ ਉਦਣ ਆਖਿਆ, ਮੈਂ ਕਿਹਾ ਟਰਾਂਸਫਾਰਮ ਉੱਤੇ ਚਾੜ੍ਹ ਦੋ, ਉੱਤੇ ਚਾੜ੍ਹਿਆ ਹੁੰਦਾ ਤੇ ਅੰਦਰ ਲਾਈਟ ਜਗ ਪਿਆ ਕਰਨੀ।
ਲਾਈਟ ਜਗਾਈ ਯਾਰ, ਤਾਰਾਂ ਤੂਰਾਂ ਫੇਰ।
ਉਹ ਨਹੀਂ ਯਾਰ, ਆਹ ਟਰਾਂਸਫਾਰਮ ਲਾਹ ਤਾ ਨਾ ਹੁਣ। ਹਾਂ, ਆਹੋ, ਆਹੋ, ਗਾਰਡ ਦੇ ਸਿਰੇ ਪਹਿਲਾਂ ਲੈ ਜਾਣਾ, ਉੱਧਰੋਂ ਹਵਾ ਵੱਜੀ, ਤਰਪਾਲ ਉੱਡ ਆਉਣੀ ਆ।
ਉੱਧਰ ਲੈ ਆ ਪਹਿਲਾਂ।
ਹੁਣ ਆਪਣਾ ਹੋ ਗਿਆ ਸ਼ਾਮਾਂ ਦਾ ਟਾਈਮ, ਦਵਾਈ ਵਾਲਾ ਵੀਰ ਆਪਣਾ ਦਵਾਈ ਗਿਣੀ ਜਾਂਦਾ ਵਾ। ਆਪਾਂ ਮੱਝਾਂ ਦੇ ਉੱਤੇ ਪਾਏ ਸਾਰੇ ਉੱਤੇ ਪੱਲਾ ਪੁੱਲਾ ਵੀ ਜਿਹੜਾ ਉਹ ਠੰਡ ਜਿਹੀ ਮਨਾਉਂਦੇ ਡੰਗਰ। ਤੇ ਵੀਰ ਮੇਰੇ ਯਾਰ, ਤੁਹਾਨੂੰ ਸਾਰਿਆਂ ਨੂੰ ਆਹਨੇ, ਜੇ ਕਿਸੇ ਤੋਂ ਕੱਟੀਆਂ ਝੋਟੀਆਂ ਵਧੀਆ ਜਾਇਜ਼ ਰੇਟ ਤੇ ਮਿਲ ਜਾਣ ਆਪਾਂ ਨੂੰ, ਨੀਲੀ ਰਾਵੀ ਦੀਆਂ, ਮੋਹਰਾ ਦੀਆਂ ਚਾਹੀਦੀਆਂ ਵਾ, ਤੇ ਜਰੂਰ ਦੱਸਿਓ ਮੇਰੇ ਵੀਰ ਯਾਰ। ਤੇ ਹੁਣ ਜਾਂਦੇ ਪਿੰਡ ਨੂੰ, ਬਾਬੇ ਦਾ ਨਾਂ ਲੈਂਦੇ। ਇੱਕ ਤੇ ਸ਼ਹੀਦੀ ਦਿਹਾੜੇ ਚੱਲਣ ਡੇ, ਅੱਜ ਪਰਿਵਾਰ ਦਾ ਵਿਛੋੜਾ ਹੋਇਆ ਸੀ, ਸਰਸਾ ਨਦੀ ਪਾਰ ਕੀਤੀ ਸੀ। ਤੇ ਕਿੰਨੀ ਠੰਡ ਦੇ ਵਿੱਚ ਜਿਹੜੇ ਆਪਣੇ ਮਾਤਾ ਗੁਜਰੀ ਜੀ ਦੇ ਛੋਟੇ ਸਾਹਿਬਜ਼ਾਦੇ ਲੰਘੇ। ਬਹੁਤ ਤਕੜੇ ਦਿਨ ਵਾ, ਇਹਨਾਂ ਦਿਨਾਂ ਦੇ ਵਿੱਚ ਸਾਰੇ ਵੀਰ ਵਾਹਿਗੁਰੂ ਦਾ ਨਾਂ ਜਪਿਆ ਕਰੋ, ਪਰਮਾਤਮਾ ਦਾ, ਤੇ ਉਹਨਾਂ ਨੂੰ ਯਾਦ ਕਰਿਆ ਕਰੋ। ਤੇ ਅੱਜ ਦਾ ਬਲੌਗ ਆਪਣਾ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਹੜ੍ਹ ਆਇਆ ਆਪਣਾ 24 ਵਿੱਚ, ਹੁਣ ਆਪਣੇ ਉਸ 25 ਤੇ ਉਸ ਹੜ੍ਹ ਦੀ ਸੇਵਾ ਜੋ ਸੰਗਤ ਨੇ ਕੀਤੀ, ਵਾਰਨੇ ਜਾਈਏ ਉਸ ਸੰਗਤ ਤੋਂ, ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਅਸੀਂ ਜ਼ਿੰਦਗੀ ਭਰ ਉਸ ਸੰਗਤ ਦਾ ਦੇਣ ਨਹੀਂ ਦੇ ਸਕਦੇ ਜਿਨ੍ਹਾਂ ਨੇ ਸਾਡੇ ਉਸ ਦੁੱਖ ਦਰਦ ਨੂੰ ਵੰਡਾਇਆ। ਜੋ ਵੀ ਚੀਜ਼ ਦੀ ਡਿਮਾਂਡ ਸੀ, ਡੀਜ਼ਲ, ਮਾਇਆ, ਪੈਸੇ, ਹਰ ਇੱਕ ਸੰਗਤ ਭੇਜਦੀ ਰਹੀ। ਉਸੇ ਸੇਵਾ ਵਿੱਚ ਹਿੱਸਾ ਪਾਉਂਦੇ ਹੋਇਆਂ ਪਿੰਡ ਚੱਕ ਚੇਲਾ ਤੋਂ ਸਰਦਾਰ ਸਾਗਰ ਸਿੰਘ ਜੀ, ਅਮਰੀਕਾ ਦੀ ਸੰਗਤ ਨੇ ਇਹਨਾਂ ਨੂੰ ਸਹੀ ਸਮਝਿਆ ਵੀ ਸਾਡੀ ਮਾਇਆ ਤੁਸੀਂ ਸਹੀ ਟਿਕਾਣੇ ਲਾਓਗੇ। ਇਹਨਾਂ ਨੇ ਆਪਾਂ ਨੂੰ ਵੇਖਿਆ ਵੀ ਆਹ ਆਹਲੀ ਕਲਾਂ ਤੇ ਆਹਲੀ ਖੁਰਦ ਬੰਨ੍ਹਾਂ ਦੀ ਲੋੜ ਵਾਸਤੇ ਜਾਂ ਜਿੱਥੇ ਵੀ ਕਿਸੇ ਜ਼ਰੂਰਤਮੰਦ ਦੀ ਲੋੜ ਵਾਸਤੇ ਸਹੀ ਟਿਕਾਣੇ ਪੈਸੇ ਲੱਗ ਜਾਣਗੇ, ਆਪਣਾ ਵਿਸ਼ਵਾਸ ਜਤਾਇਆ। ਵਾਹਿਗੁਰੂ ਕਿਰਪਾ ਕਰੇ, ਸਾਨੂੰ ਬਲ ਬਖਸ਼ੇ, ਇਹ ਤਾਕਤ ਬਖਸ਼ੇ ਅਮਰੀਕਾ ਵਾਲੀ ਸੰਗਤ ਤੇ ਇਹਨਾਂ ਦੀ ਸ਼ਰਧਾ ਨੂੰ ਕਿਸੇ ਕਿਸਮ ਦੀ ਠੇਸ ਨਾ ਪਹੁੰਚੇ। ਅਸੀਂ ਇੱਕ ਇੱਕ ਪੈਸਾ ਟਿਕਾਣੇ ਲਾਈਏ। ਇਹ ਪੈਸਾ ਆਹਲੀ ਕਲਾਂ ਤੇ ਆਹਲੀ ਖੁਰਦ ਦੀ ਸੰਗਤ ਜੇ ਬੰਨ੍ਹ ਤੇ ਲੋੜ ਪਊ ਬੰਨ੍ਹ ਤੇ, ਜਿੱਥੇ ਵੀ ਕੋਈ ਚੱਜ ਦੀ ਡਿਮਾਂਡ ਲੱਗੂ ਉੱਥੇ ਲਾਵਾਂਗੇ। ਇਹਨਾਂ ਦਾ ਸਾਡੇ ਵੱਲੋਂ ਧੰਨਵਾਦ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।